ਮੋਗਦ ਵਿੱਚ ਐਨਆਰਆਈ ਦੇ ਨਾਲ 15 ਲੱਖ ਰੁਪਏ ਦੀ ਠੱਗੀ ਵੱਜੀ ਹੈ ਤਾਂ 35 ਸਾਲਾਂ ਦੀ ਮਜ਼ਬੂਤ ਦੋਸਤੀ ਪਰ ਲਾਲਚ ਤੇ ਪੈਸੇ ਦੀ ਖਾਤਰ ਇਸ ਦੋਸਤੀ ਦੀ ਨੀ ਤੱਕ ਹਿਲ ਗਈ ਹੈ ਦੱਸਦੇ ਕਿ ਭਾਵੂ ਕੋ ਹੁੰਦੇ ਆ ਇਸ ਐਨਆਰਆਈ ਪਵਿੱਤਰ ਸਿੰਘ ਜਿਸ ਦਾ ਇਹ ਕਹਿਣਾ ਹੈ ਕਿ ਉਹ ਵਿਦੇਸ਼ ਦੇ ਵਿੱਚ ਰਹਿੰਦਾ ਹੈ ਤੇ ਉੱਥੇ ਹੀ ਉਸ ਦਾ ਇਹ ਕਹਿਣਾ ਹੈ ਕਿ ਪੰਜਾਬ ਆ ਕੇ ਤਾਂ ਕੋਈ ਵੀ ਐਨਆਰਆਈ ਕਾਰੋਬਾਰ ਹੀ ਹੁਣ ਨਹੀਂ ਕਰ ਸਕਦਾ। ਤਰਸਲ ਇੱਥੇ ਜਾਂਚ ਪੜਤਾਲ ਤੋਂ ਬਾਅਦ ਪਤਾ ਲੱਗ ਗਿਆ ਕਿ ਇੱਕ ਬਲਵਿੰਦਰ ਸਿੰਘ ਉਰਫ ਬੱਬੂ ਜਿਸਤੇ ਪੁਲਿਸ ਨੇ ਮਾਮਲਾ ਦਰਜ ਕੀਤਾ ਤਾਂ ਪੂਰਾ ਕੇਸ ਜਿਹੜਾ ਮੋਗੇ ਤੋਂ ਸਾਹਮਣੇ ਆਇਆ। ਜਿੱਥੇ ਇੱਕ ਐਨਆਰਆਈ ਨੂੰ ਉਸਦੇ ਹੀ ਕਰੀਬੀ ਦੋਸਤ ਨੇ 15 ਲੱਖ ਦੀ ਠੱਗੇ ਦਾ ਸ਼ਿਕਾਰ ਬਣਾ ਲਿਆ। ਦੋਹਾਂ ਵਿਚਾਲੇ ਪਿਛਲੇ 35 ਸਾਲਾਂ ਦੀ ਮਜ਼ਬੂਤ ਦੋਸਤੀ ਪਰ ਲਾਲਚ ਦੇ ਕਾਰਨ ਦੋਸਤੀ ਦੇ ਵਿੱਚ ਵੀ ਫਿੱਕ ਪੈ ਗਈ। ਦੋਸਤ ਨੇ ਜਿੱਥੇ ਫੋਨ ਮਲਾ ਕੇ ਇੱਕ ਇਲੈਕਟ੍ਰੋਨਿਕ ਸਕੂਟੀਆਂ ਦੇ ਕਾਰੋਬਾਰ ਦੇ ਵਿੱਚ 15 ਲੱਖ ਰੁਪਏ ਆਪਣੇ ਦੋਸਤੋਂ ਨਿਵੇਸ਼ ਕਰਵਾ ਲਏ। ਕਾਰੋਬਾਰ ਇੱਕ ਦੋ ਸਾਲ ਤੱਕ ਠੀਕ ਚੱਲਦਾ ਰਿਹਾ। ਇਹਨਾਂ ਵਿੱਚੋਂ ਦੋ ਵਾਪਸ ਕੈਨੇਡਾ ਚਲਾ ਗਿਆ ਤਾਂ ਉਸਦੇ ਦੋਸਤ ਨੇ ਨਾ ਸਿਰਫ ਸੰਪਰਕ ਤੋੜ ਲਿਆ ਸਗੋਂ ਐਨ ਆਰ ਆਈ ਦਾ ਨਾਮ ਨੰਬਰ ਬਿਲਬੁਗ ਤੋਂ ਵੀ ਹਟਵਾ ਦਿੱਤੇ। ਉਸ ਦਾ ਇਹ ਕਹਿਣਾ ਹੈ ਕਿ ਜੋ ਕਾਰੋਬਾਰ ਦੇ ਵਿੱਚ ਪੈਸੇ ਲਵਾਏ ਸੀ ਉਹ ਵੀ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਤਾਂ ਐਨਆਰਆਈ ਦੇ ਵੱਲੋਂ ਐਸਐਸਪੀ ਮੋਗਾ ਨੂੰ ਇਸ ਮਾਮਲੇ ਦੇ ਵਿੱਚ ਸ਼ਿਕਾਇਤ ਦਿੱਤੀ ਗਈ ਜਿਸ ਤੋਂ ਬਾਅਦ ਪੁਲਿਸ ਨੇ ਜਾਂਚ ਕੀਤੀ ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਵਿਅਕਤੀ ਗਲਤ ਪਾਇਆ ਜਾਂਦਾ ਉਸ ਖਿਲਾਫ ਕਾਰਵਾਈ ਹੋਵੇਗੀ ਐਨਆਰਆਈ ਨੇ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਹੈ ਕਿ ਉੱਤੋਂ ਵਿਅਕਤੀ ਦੀ ਤੁਰੰਤ ਗ੍ਰਿਫਤਾਰੀ ਹੋਵੇ ਤਾਂ ਜੋ ਭਵਿੱਖ ਦੇ ਵਿੱਚ ਕਿਸੇ ਐਨਆਰਆਈ ਦੇ ਨਾਲ ਅਜਿਹੀ ਧੋਖਾਧੜੀ ਨਾ ਹੋਵੇ ਹਾਲਾਂਕਿ ਥਾਣਾ ਮੁਖੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਐਨਆਰਆਈ ਜੋ ਕਿ ਦਰਖਾਸਤ ਉਹਨਾਂ ਵੱਲੋਂ ਦਿੱਤੀ ਗਈ ਹੈ ਜੋ ਉਸ ਤੋਂ ਬਾਅਦ ਬਲਵਿੰਦਰ ਸਿੰਘ ਉਰਫ ਬੱਬੂ ਜਿਸ ਦੇ ਉੱਤੇ ਜਿਸ ਦੇ ਨਾਮ ਦੇ ਉੱਤੇ ਉਹ ਕਾਰੋਬਾਰ ਚੱਲਦਾ ਤਾਂ ਇਸ ਸਬੰਧੀ ਜਾਣਕਾਰੀ ਦਿੰਦਿਆਂ ਹੋਇਆ ਥਾਣਾ ਮੁਖੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਐਨਆਰਆਈ ਦੀ ਸ਼ਿਕਾਇਤ ਉਹਨਾਂ ਕੋਲ ਪਹੁੰਚੀ ਜਿਸ ਦਰਮਿਆਨ ਬਲਵਿੰਦਰ ਸਿੰਘ ਉਰਫ ਬੱਬੂ ਦੇ ਖਿਲਾਫ ਜਿਹੜਾ ਮਾਮਲਾ ਦਰਜ ਹੁੰਦਾ ਮੋਗਾ ਪੁਲਿਸ ਦੇ ਵੱਲੋਂ ਕੇਸ ਦਰਜ ਕਰ ਲਿਆ ਗਿਆ ਗ੍ਰਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਹਾਂ ਜੀ ਮੇਰਾ ਨਾਮ ਪਵਿੱਤਰ ਸਿੰਘ ਚਾਹਲ ਆ ਮੈਂ ਕੈਨੇਡਾ ਦੇ ਰਹਿਣ ਵਾਲਾ ਤੇ ਐਸ ਵੀਰ ਨਾਲ ਮੁਗੇ ਆ ਮੇਰੇ ਨਾਲ ਇੱਕ ਬਹੁਤ ਵੱਡਾ ਫਰਾਡ ਹੋਇਆ ਆ ਮੇਰਾ ਇੱਕ ਦੋਸਤ ਬਣਿਆ ਬਹੁਤ ਪੁਰਾਣਾ ਉਹਨੇ ਮੇਰੇ ਨਾਲ ਬਹੁਤ ਵੱਡੀ ਠੱਗੀ ਮਾਰੀ ਆ ਅਸੀਂ ਰਲ ਕੇ ਇੱਕ ਕਾਰੋਬਾਰ ਸ਼ੁਰੂ ਕੀਤਾ ਸੀ ਇਲੈਕਟ੍ਰਿਕ ਸਕੂਟਰਾਂ ਦਾ ਇੱਥੇ ਉਹਦੇ ਵਿੱਚ ਮੇਰੇ ਪੈਸੇ ਲੱਗੇ ਸੀ 15 ਲੱਖ 15 ਹਜ਼ਾਰ ਦਾ ਮੇਰੇ ਕੋਲੇ ਪ੍ਰੂਫ ਪਿਆ ਸਾਰਾ ਕੁਝ ਕੀ ਨਾਮ ਉਹਦਾ ਕਦੋਂ ਤੋਂ ਕੁੜੀ ਆ ਰਹੀ ਆ ਜੀ ਉਸ ਬੰਦੇ ਦਾ ਨਾਮ ਆ ਜੀ ਬਲਵਿੰਦਰ ਸਿੰਘ ਬੱਬੂ ਉਹਦਾ ਨਾਮ ਹੈ ਨਿਊ ਸਿਵਰ ਲੈਂਡ ਦੇ ਵਿੱਚ ਉਹਦਾ ਉਹਦੀ ਦੁਕਾਨ ਹੈ ਨਿਊ ਐਸ ਬੀ ਆਟੋ ਕਦੋਂ ਤੋਂ ਯਾਰੀ ਇਹ ਤਾਂ ਪਈ 35 ਸਾਲ ਤੋਂ ਹਜੇ 1989 ਤੋਂ ਦੋਸਤੀ ਸੀ ਉਹਦੇ ਨਾਲ ਕੀ ਗੱਲ ਹੋਈ ਹੈ ਕਿਵੇਂ ਠੱਗੀ ਕਿਵੇਂ ਵਚੀ ਅਸੀਂ ਰਲ ਕੇ ਜੀ ਇੱਕ ਇਲੈਕਟ੍ਰਿਕ ਸਕੂਟਰ ਦਾ ਕੰਮ ਕੀਤਾ ਸੀਗਾ 2020 ਦੇ ਵਿੱਚ ਨਵੰਬਰ ਦੇ ਵਿੱਚ 2021 21 ਜੇ ਅਸੀਂ ਕੰਮ ਕੀਤਾ ਸਾਰਾ 2022 ਦੇ ਵਿੱਚ ਮੈਂ ਬਾਹਰ ਚਲਾ ਗਿਆ ਅਸੀਂ ਸਾਰਾ ਸਾਰਾ ਹਿਸਾਬ ਕਿਤਾਬ ਬਣਾਇਆ ਮੇਰੇ ਹਿੱਸੇ ਦੇ ਪੈਸੇ 475000 ਨੇ ਮੈਨੂੰ ਦੇਤਾ ਨਾ ਬਾਹਰ ਚਲਾ ਗਿਆ ਉਸ ਤੋਂ ਬਾਅਦ ਦੇ ਵਿੱਚ ਉਹਨੇ ਮੈਨੂੰ ਕੋਈ ਹਿਸਾਬ-ਕਿਤਾਬ ਨਹੀਂ ਦਿੱਤਾ ਜਦੋਂ ਮੈਂ ਵਾਪਸ ਹੀ ਮੁੜ ਕੇ ਆਇਆ ਹੈਗਾ 2022 ਚ ਐਂਡ ਤੇ ਮੈਂ ਆਇਆ ਹੈਗਾ 23 ਚ ਆਇਆ ਹੈਗਾ 24 ਚ ਆਇਆ ਹੈਗਾ ਉਹਨੇ ਕੋਈ ਹਿਸਾਬ-ਕਿਤਾਬ ਨਹੀਂ ਦਿੱਤਾ ਕਹਿੰਦਾ ਕਿ ਤੇਰਾ ਕੋਈ ਹਸਾਬ ਤਾਂ ਬਣਦਾ ਹੀ ਨਹੀਂ ਥੋੜੀ ਗਹਿਰੀ ਕਿ ਮੈਨੂੰ ਪਤਾ ਲੱਗਿਆ ਕਿ ਜਿਹੜਾ ਨਾਮ ਵੀ ਵਿੱਚ ਚੱਕਤਾ ਡੀ ਲਿਸ਼ਟ ਤੋਂ ਮੇਰੇ ਗਹਿਰੀ ਕੀ ਉਹਨੇ ਮੇਰਾ ਨਾਮ ਜਿਹੜਾ ਸੀਗਾ ਬੋਰਡ ਦੇ ਉੱਪਰ ਉਹ ਚੱਕਤਾ ਵਿਜ਼ਿਟਿੰਗ ਕਾਰਡ ਦੇ ਉੱਤੇ ਮੇਰਾ ਨੰਬਰ ਸੀਗਾ ਉਹ ਖਤਮ ਕਰਤਾ ਬੈਲ ਬੁੱਕ ਸੀਗੇ ਉਹਨਾਂ ਦੇ ਉੱਤੇ ਮੇਰਾ ਫੋਨ ਨੰਬਰ ਸੀਗਾ ਸਾਰਾ ਕੁਝ ਖਤਮ ਕਰਕੇ ਆਪਦੇ ਫੋਨ ਨੰਬਰ ਉੱਤੇ ਪਾ ਦੇ ਤੇ ਇਹ ਕੰਪਨੀ ਸਾਰੀ ਉਹਨੇ ਆਪਦੇ ਮੁੰਡੇ ਦੇ ਨਾਂ ਦੇ ਉੱਤੇ ਕਰਤੀ ਕਿੰਨੇ ਪੈਸੇ ਦਿੱਤੇ ਸੀ ਜਰ ਤੁਸੀਂ ਇਨਵੈਸਟ ਕਰਨਾ ਕੀਤਾ ਮੇਰਾ ਵੀ ਐਸ ਵਾਲੀ ਬੈਂਕ ਦਾ ਪ੍ਰੂਫ ਜਿਹੜਾ ਹੈਗਾ 15 ਲੱਖ ਤੇ 15000 ਦਾ ਹੈ ਤੇ ਪੈਸੇ ਤਾਂ ਵੱਧ ਲੱਗੇ ਹੈਗੇ ਆ ਜਿਹੜਾ ਕਿ ਪ੍ਰੂਫ ਇੰਨੇ ਦਾ ਹੋਇਆ ਸੋੜੇ ਤੇ ਉਹਨਾਂ ਦੀ ਜਿਹੜੀ ਹੈ ਸਕੂਟਰ ਏਜੰਸੀ ਵੀ ਜਿਹੜੀ ਹੈ ਸੜਕੀ ਸੀ ਅਸੀਂ ਖਬਰ ਵੀ ਨਾਸ਼ ਕਰ ਦਿੱਤੀ ਸੀ ਜੀ ਇਸ ਸਮੇਂ ਹਾਂਜੀ ਉਹ ਪਤਾ ਲੱਗਿਆ ਸੀ ਮੈਨੂੰ ਪਰ ਉਹ ਮੈਂ ਉਸ ਵੇਲੇ ਕੈਨੇਡਾ ਦੇ ਵਿੱਚ ਸੀਗਾ ਮੈਨੂੰ ਇਹਨੇ ਕੋਈ ਫੋਨ ਨਹੀਂ ਕੀਤਾ ਜਦੋਂ ਮੈਂ ਇੱਥੇ ਵਾਪਸ ਮੁੜ ਕੇ ਆਇਆ ਹੈਗਾ ਉਦੋਂ ਮੈਨੂੰ ਕਹਿੰਦਾ ਵੀ ਤੇਰੇ ਸਾਰੇ ਪੈਸੇ ਜਿਹੜੇ ਲੱਗੇ ਸੀ ਉਹ ਉੱਥੇ ਸਕੂਟਰ ਸਾਰੇ ਸੜ ਗਏ ਖਤਮ ਹੋ ਗਏ ਈ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹਾਲਾਂਕਿ ਉੱਥੇ ਨੁਕਸਾਨ ਸਿਰਫ 3-4 ਸਕੂਟਰਾਂ ਦਾ ਹੋਇਆ ਸੀ ਉਹ ਵੀ ਲੱਗਦਾ ਨਹੀਂ ਕਿ ਇੱਕ ਬਿਅੰਤਬੰਦੀ ਨਹੀਂ ਸਾੜਿਆ ਗਿਆ ਸੀ ਜਿਗਰ ਉਹ ਉਹ ਕੀਤਾ ਹੀ ਇਸ ਤਰੀਕੇ ਦਾ ਨਾਲ ਸੀਗਾ ਜੀ ਤਾਂ ਕਿ ਮੈਨੂੰ ਬਾਹਰ ਕੀਤਾ ਜਾਵੇ ਉਸ ਤੋਂ ਬਾਅਦ ਦੇ ਵਿੱਚ ਇਹਨੇ ਮੇਰਾ ਸਾਰਾ ਨਾਂ ਨੂੰ ਵਗੈਰਾ ਸਾਰਾ ਖਤਮ ਕਰਤਾ ਬਸ ਹੁਣ ਕੀ ਕਾਰਵਾਈ ਪੁਲਸ ਵੱਲੋਂ ਕੀਤੀ ਗਈ ਹੈ ਮਾਨਯੋਗ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਕੀਤਾ ਜੀ ਉਹਨਾਂ ਨੇ ਕਾਰਵਾਈ ਕੀਤੀ ਵੀ ਹੈ ਇਸ ਵੇਲੇ 406 ਦਾ ਪਰਚਾ ਹੋਇਆ ਹੋਇਆ ਤੇ ਇਹ ਬੰਦਾ ਫਰਾਰ ਹੈ ਸਤੰਬਰ 30 ਨੂੰ ਪਰਚਾ ਹੋ ਗਿਆ ਸੀਗਾ ਤੇ ਆਪਦੇ ਮੁੰਡੇ ਦੇ ਨਾਲ ਹੀ ਇਹ ਭੱਜਿਆ ਵਿਆ ਘਰੋਂ ਜਿੰਦੇ ਲੱਗੇ ਵੇ ਆਦਕਾਰ ਬੰਦ ਹੈ ਕੀ ਮੰਗ ਕਰਦੇ ਹੋ ਜੀ ਇਨਸਾਫ ਦੀ ਮੰਗ ਕਰਦੇ ਆ ਜੀ ਜਿਹੜੇ ਐਨਆਰਆਈ ਬੰਦੇ ਇੱਥੇ ਪੈਸੇ ਇਨਵੈਸਟ ਕਰਦੇ ਹੈਗੇ ਆ ਵੀ ਉਹਨਾਂ ਦੀ ਇੱਕ ਸਰਵਾਈ ਕੀਤੀ ਜਾਵੇ ਸੰਤੋਸ਼ ਤੋਂ ਉਪਰ ਦੀ ਕਾਰਵਾਈ ਤੋਂ ਉਹ ਉਸ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ ਹਾਂ ਜੀ ਲੈ ਤਾਂ ਇਹ ਕਿੰਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ ਜੇ ਮਾੜੇ ਐਂਸਰਾਂ ਜਿਹੜੇ ਠੱਗੀਆਂ ਮਾਰਦੇ ਜਲਦ ਕਰ ਜਲਦੀ ਤੋਂ ਪਹਿਲਾਂ ਕਰਨਾ ਚਾਹੀਦਾ ਜੀ ਇਹਨਾਂ ਨੂੰ ਕਿਉਂਕਿ ਦੂਜਿਆਂ ਨੂੰ ਵੀ ਇਹ ਸੇਧ ਮਿਲੇ ਇਸ ਚੀਜ਼ ਦੀ ਵੀ ਕਿਸੇ ਨਾਲ ਠੱਗੀ ਨਹੀਂ ਮਾਰਨੀ ਚਾਹੀਦੀ ਮੈਂ ਤਾਂ ਬਾਹਰੋਂ ਆ ਕੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਕਿ ਚਲੋ ਠੀਕ ਹੈ ਕੋਈ ਨਹੀਂ ਇਹਦਾ ਵੀ ਰੋਟੀ ਪਾਣੀ ਚੱਲੀ ਜਾਊਗਾ ਕੋਈ ਨਹੀਂ ਸਾਰੇ ਪੈਸੇ ਮੈਂ ਹੀ ਲਾਏ ਸੀਗੇ ਤੇ ਜਿਹੜੇ ਇਹ ਹਾਲਾਤ ਵੇਖ ਕੇ ਤਾਂ ਕੋਈ ਵੀ ਬੰਦਾ ਡਰੂਗਾ ਵੀ ਇੱਥੇ ਆ ਕੇ ਪੈਸੇ ਕਿਹਨੂੰ ਲਾਉਣੇ ਐ ਇਹਦੇ ਬੱਚਿਆਂ ਨੂੰ ਵੀ ਸੱਤ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਬੱਚੇ ਵੀ ਸੱਤ ਬੱਚੇ ਬਿਲਕੁਲ ਜੀ ਇਹਨਾਂ ਦੀ ਬੇਟੀ ਮੈਂ ਲੈ ਕੇ ਗਿਆ ਆ ਆਪਦੀ ਧੀ ਬਣਾ ਕੇ ਲੈ ਕੇ ਆ ਆ ਮੇਰੇ ਕੋਲ ਹੀ ਰਹੀ ਹੈ ਬਹੁਤ ਸਾਲ ਉਹਦਾ ਵਿਆਹ ਵੀ ਕੀਤਾ ਬੇਟੀ ਖੁਸ਼ ਵੀ ਆਵਦੇ ਘਰੇ ਸਰ ਇੱਕ ਦਿਨ ਐਨਆਰਆਈ ਵੱਲੋਂ ਅਗਿਸ਼ਤ ਦੇਗੇ ਸੀ ਮਾਨ ਦਾ ਦੋ ਬਲਵਿੰਦਰ ਸਿੰਘ ਬੱਬੂ ਦੇ ਖਿਲਾਫ 30 ਮਾਨ ਦਾ ਸਰ ਜੀ ਇੱਕ ਦਵਿੰਦਰ ਸਿੰਘ ਉਹ ਨਿਓ ਜਿਹੜੇ ਮਾਨਯੋਗ ਐਸਐਸਪੀ ਮੋਗਾ ਨੇ ਉਹਨਾਂ ਨੂੰ ਇੱਕ ਪੀਸੀ ਦੀ ਦਰਖਾਸਤ ਦਿੱਤੀ ਗਈ ਸੀ ਜੋ ਬਾਦਪਰਤਾਲ ਡਿਪਟੀ ਸਾਹਿਬ ਦੇ ਜਿਹੜੀ ਉਹ ਮੁਕਤਵਾ 200 ਮੁਕਤਵਾ ਨੰਬਰ 215 थाना ਸਿਟੀ ਸਿਟੀ ਵਿੱਚ ਦਰਜ ਹੋਇਆ ਇਹ ਬਲਵਿੰਦਰ ਸਿੰਘ ਬੱਗੂ ਦੇ ਖਿਲਾਫ ਦਰਜ ਹੈ ਜਿਹੜਾ ਇਹ ਅੰਡਰ ਸੈਕਸ਼ਨ 406 ਹੈ ਵੀ ਉਹਨੇ ਜਿਹੜਾ 15 16 ਲੱਖ ਰੁਪਏ ਦੇ ਕਲੀਪ ਜਿਹੜੀ ਹੈਗੀ ਹੈ ਉਹਦੀ ਸੰਪਤੀ ਸੀ ਉਹ ਜਿਹੜੀ ਪਰਪਰਟਲ ਹੈ ਸਰ ਇਹ ਨਾਲ ਇਹ ਕਿਹਾ ਕਿ ਅਜੇ ਤੱਕ ਜ਼ਿੰਮੇਵਾਰੀ ਨਹੀਂ ਇਸ ਤਰ੍ਹਾਂ ਨਹੀਂ ਕਰ ਰਹੀ ਹੈ ਹਾਂਜੀ ਉਹਨੂੰ ਜਿਹੜਾ ਅਰੈਸਟ ਕਰਨ ਲਈ ਅਸੀਂ ਜਿਹੜਾ ਪ੍ਰਯਾਸ ਕਰ ਰਹੇ ਹਾਂ ਉਹਨੂੰ ਜਲਦੀ ਕਰਦਾ ਕਰ ਲਏ ਸਰ ਇਹ ਵੀ ਤਰ੍ਹਾਂ ਲੱਗਿਆ ਕਿ ਬਹੁਤ ਵੱਡਾ ਜਿਹੜਾ ਟੋ ਸਕੂਟਰਿਆਂ 'ਚ ਉਹਨਾਂ ਨੂੰ ਅੱਗ ਵੀ ਲਾਈ ਦੇ ਸੀ ਹਾਂ ਹਾਂਜੀ ਇਹ ਤਫਤੀਸ਼ ਦੇ ਤਫਤੀਸ਼ ਦੇ ਦੌਰਾਨ ਸਾਰੀਆਂ ਜਿਹੜੀਆਂ ਗੱਲਾਂ ਰਿਕਾਰਡ ਹੋ ਗਈਆਂ